ਆਹ ਦੇਖੋ ਜੀ, ਹੈਂ, ਨਿੱਕੂ ਜੇ।
ਲੈ ਪੁੱਤਰ,
ਆਹ ਦੇਖੋ ਜੀ। ਆ ਸੋ ਆਹ ਉਹ ਜਹਾਜ਼ ਜਿਨ੍ਹਾਂ ਦੇ ਵਿੱਚ ਘੋੜੇ ਆਉਂਦੇ ਆ, ਵੇਖੋ ਹੈਂ, ਦੇਖੋ ਆ ਇਹੋ ਜਿਹੇ ਜਿਹੜੇ ਟਾਇਰ ਟੂਰ ਆ, ਇਹ ਥਾਰ ਨੂੰ ਪਾਉਂਦੇ ਆ। ਵੱਡੇ ਵੱਡੇ ਘੋੜੇ ਆਪਾਂ ਬਹੁਤ ਵੇਖੇ ਆ, ਪਰ ਅੱਜ ਤੁਹਾਨੂੰ ਨਿੱਕੇ ਨਿੱਕੇ ਘੋੜੇ ਵਿਖਾਊਂਗਾ। ਬੱਚੇ ਨਹੀਂ ਆ, ਬਰੀਡ ਹੀ ਇੱਦਾਂ ਦੀ ਆ ਕਿ ਉਹਨਾਂ ਦਾ ਕੱਦ ਜਿਹੜਾ ਬਹੁਤ ਨਿੱਕਾ ਵਾ। ਅਤੇ ਮੈਂ ਕਹਿ ਸਕਦਾ ਕਿ ਜਿੱਡਾ ਇੱਕ ਆਮ ਬੱਕਰੀ ਦਾ ਜਾਂ ਕੁੱਤੇ ਦਾ ਕੱਦ ਹੁੰਦਾ, ਐਡਾ ਜਿਹੜਾ ਕੱਦ ਆ। ਹੁਣ ਜਾਣਦੇ ਹਾਂ ਕਿਹੜੀ ਉਹ ਬਰੀਡ ਆ ਅਤੇ ਕੀ ਇਹਦਾ ਕੰਮ, ਇਹ ਕਿਉਂ ਮਤਲਬ ਕਿ ਲੋਕ ਰੱਖਦੇ ਨੇ, ਅਤੇ ਆਪਾਂ ਹੁਣ ਗੱਲਬਾਤ ਕਰਦੇ ਹਾਂ ਇਹ ਕਿਹੜੇ ਏਰੀਏ 'ਚੋਂ ਮਿਲਦੇ ਨੇ। ਸੋ ਆਜੋ ਦੇਖੀਏ ਹੁਣ ਮਿੱਤਰੋ। ਠੀਕ, ਆਹ ਦੇਖੋ ਜੀ, ਹੈਂ, ਨਿੱਕੂ ਜੇ।
ਲੈ ਪੁੱਤਰ,
ਆਹ ਦੇਖੋ ਜੀ,
ਪੈਸਾ ਹੀ ਫੋਨ
ਕਰੀਏ ਗੱਲਬਾਤ
ਆਏ ਨਾ।
ਆਪਣੀ ਜੀ।
ਆ ਬਈ ਅਮਰੀਕਨ ਪੋਨੀ ਨੇ
ਉੱਪਰ ਇਹਨੂੰ ਲਾਓ।
ਆ, ਮੈਂ ਕਿਹਾ ਅਮਰੀਕਨ ਪੋਨੀ ਨੇ ਆਹ ਆ ਮਤਲਬ ਚਾਰ ਸਾਲ ਦਾ ਹੋ ਗਿਆ, ਤਿੰਨ ਤਿੰਨ ਸਾਲ ਦੇ, ਤੇ ਹਾਈਟ ਇਹਨਾਂ ਦੀ ਇੰਨੀ ਕੁ ਰਹਿੰਦੀ ਹੈ ਜਿਹੜੇ ਓਰੀਜਨਲ ਹੁੰਦੇ।
ਕਿਹੜੀ ਬਰੀਡ ਦੀ ਦੱਸਿਆ ਤੁਸੀਂ ਇਹ?
American pony, American
American
pony pony.
pony
pony, American pony. ਇਹ ਵੀਰੇ ਐਡੀ ਹਾਈਟ ਰਹਿਣੀ ਆ।
ਹਾਂਜੀ,
ਹੁਣ ਜੇ ਆਪਾਂ ਉਮਰ ਦੇਖੀਏ ਇਹਨਾਂ ਦੀ, ਤਕਰੀਬਨ ਉਮਰ ਕਿੰਨੀ ਹੋ ਸਕਦੀ ਆ?
ਇਹ ਇੰਨੀ ਕੁ ਜਿਹੜੇ ਓਰੀਜਨਲ ਬਰੀਡ ਹੈ।
ਉਮਰ ਤਾਂ ਬਈ ਘੋੜਿਆਂ ਜਿੰਨੀ ਹੁੰਦੀ ਹੈ,
ਅੱਛਾ ਜੀ,
ਜਿੰਨੇ ਆਮ ਨਾਰਮਲ
ਸਾਰਾ ਸਿਸਟਮ ਘੋੜਿਆਂ ਵਾਲਾ ਹੀ ਆ ਬਈ ਇਹਨਾਂ ਦਾ ਬਸ।
ਅੱਛਾ, ਬਸ ਹਾਈਟ ਇੰਨੀ ਰਹਿਣੀ ਆ।
ਯਾ
ਹੁਣ ਇਹ ਮਤਲਬ ਕਿ ਰੱਖ ਰੱਖਦੇ ਕਿਉਂ ਆ ਲੋਕ? ਸ਼ੌਂਕ ਵੱਲੋਂ?
ਬਸ ਸ਼ੌਂਕ ਨੂੰ ਹੈ ਬਾਈ,
ਸ਼ੌਂਕ ਨੂੰ ਬਈ, ਸ਼ੌਂਕ।
ਹਾਂ, ਤੇ ਜੇ ਮੈਂ ਕੀਮਤ ਗੱਲ ਕਰਾਂ,
ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ, ਤੁਹਾਨੂੰ ਪਤਾ ਹੀ ਹੈ।
ਕੀਮਤ ਬਈ ਨਾ ਹੀ ਪੁੱਛ।
ਨਾ ਹੀ ਪੁੱਛੀਏ ਜੀ। ਸੋ ਬੜੀ ਸੋਹਣੀ ਬਰੀਡ ਆ ਵੈਸੇ ਤੇ, ਤੇ ਇਹ ਸ਼ੌਂਕ ਲਈ ਲੋਕ ਘਰਾਂ ਦੇ ਵਿੱਚ ਰੱਖ ਸਕਦੇ ਨੇ ਇਹਨੂੰ ਜਿੱਦਾਂ ਜੀ।
ਆਇਆ ਪੁੱਤ। ਹੂੰ ਉਹ ਛੇ ਮਹੀਨੇ ਦੀ ਹੈ ਆ।
ਸ਼ੌਂਕ ਤਾਂ ਸਾਡੇ ਵੀ ਰਹੇ ਆ ਵੀ ਜਿਵੇਂ ਹੁਣ ਮੰਨ ਕੇ ਚੱਲ ਤੇਰੇ ਕੋਲ ਆਈਫੋਨ ਹੈ, ਆਈਫੋਨ ਆ ਨਾ, ਤੇ ਜੇ ਤੇਰੇ ਕੋਲ ਇਹੀ ਕੋਈ ਛੋਟੀ ਕੰਪਨੀ ਦਾ ਫੋਨ ਹੁੰਦਾ ਤਾਂ ਵੱਡੀ ਦਾ ਫਿਰ ਤੂੰ ਕਿਉਂ ਲੈਣਾ ਸੀਗਾ?
ਹਾਂਜੀ ਹਾਂਜੀ, ਆਈਫੋਨ ਹੈ ਜੀ।
ਸ਼ੌਂਕ ਨਹੀਂ ਲੈਣਾ, ਬਸ ਇਹੀ ਹੈ, ਸ਼ੌਂਕ ਹੀ ਹੈ, ਬ੍ਰਾਂਡ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਇਹ ਮਤਲਬ ਕਿ ਬ੍ਰਾਂਡ ਹੈ ਵੀ ਹਨਾ, ਕਹਿੰਦਾ ਕਹਾਉਂਦਾ ਬ੍ਰਾਂਡ ਹੈ ਜੀ। ਤੇ ਇਹ ਵੈਸੇ ਜਿਹੜੀ ਪ੍ਰਜਾਤੀ ਆ ਇਹਨਾਂ ਦੀ, ਇਹ ਪਾਈ ਕਿੱਥੇ ਜਾਂਦੀ ਵੈਸੇ ਜਿਆਦੀ?
ਬਾਹਰਲੀ ਆ ਬਈ
ਬਾਹਰਲੀ ਹਨਾ, ਅਮਰੀਕਾ ਜੀ ਆ ਹਨਾ ਜੀ, ਹੋਰ ਕਿਤੇ ਨਹੀਂ, ਅਮਰੀਕਾ ਤੋਂ ਹੀ ਆ ਜੀ।
ਬਾਹਰਲੀ ਹੈ ਬਾਈ, ਅਮਰੀਕਾ ਚ ਆ, ਆਪਣੇ ਇੱਥੇ ਨਹੀਂ ਹੈਗੀ, ਇੰਡੀਆ 'ਚ ਨਹੀਂ।
ਠੀਕ ਹੈ ਜੀ। ਸੋ ਬੜੀ ਸ਼ਾਨ ਵਧਾਈ ਇਹਨਾਂ ਨੇ ਇੱਥੇ ਆ ਕੇ, ਸੋ ਤੁਹਾਡਾ ਬੜਾ ਧੰਨਵਾਦ।
ਧੰਨਵਾਦ ਬਾਈ।
ਵੈਸੇ ਕਿੱਥੋਂ ਵੀਰੇ ਆਪਾਂ ਆਏ ਜੀ?
ਮੋਹਾਲੀ ਤੋਂ ਬਾਈ, ਬੱਕਰਪੁਰਾ।
ਮੋਹਾਲੀ ਤੋਂ ਆਏ। ਕੀ ਨਾਮ ਆਪਣੇ ਸਟੱਡ ਫਾਰਮ ਦਾ ਜੀ?
ਹਾਂਜੀ, ਵਾਰਿਸ ਸਟੱਡ ਫਾਰਮ।
ਵਾਰਿਸ ਸਟੱਡ ਫਾਰਮ।
ਹਾਂਜੀ ਜੀ।
ਤੇ ਕੋਈ ਕੰਟੈਕਟ ਨੰਬਰ ਜਾਂ ਇੰਸਟਾਗ੍ਰਾਮ ਪੇਜ?
ਕਨੈਕਟ ਨੰਬਰ ਉਹ ਲਿਖਿਆ ਬਾਈ।
ਉਹ ਕਾਰਡ ਪਿਆ ਉਧਰ ਦੇ ਦੇਣੇ, ਕਾਰਡ ਪਿਆ ਪਿੱਛੇ।
ਕਾਰਡ ਪਿਆ ਜੀ।
ਅਠਾਨਵੇਂ ਇੱਕ ਸੌ ਪੰਜਾਹ ਪਚਾਸੀ ਅੱਠ ਸੌ ਅੱਸੀ।
ਠੀਕ ਹੈ ਜੀ। ਤੇ ਹੋਰ ਵੀ ਆਪਣੇ ਕੋਲੇ ਹੈਗੇ ਜੀ?
ਹੋਰ ਵੀ ਆਪਣੇ ਕੋਲੇ ਹੈਗੇ ਜੀ ਜਾਨਵਰ?
ਹਾਂ ਬਾਈ, ਹੋਰ ਵੀ ਹੈਗੇ ਨੇ।
ਅੱਛਾ, ਹੋਰ ਕਿਹੜਾ?
ਉਹ
ਉਹ ਪਿੱਛੇ ਘੋੜਾ ਵੀ ਹੈਗਾ।
ਮਾਰਵਾੜੀ ਹੈ ਜੀ?
ਆ ਦੇਵਰਾਜ ਦਾ, ਹਾਂ ਮਾਰਵਾੜੀ।
ਮਾਰਵਾੜੀ ਆ ਬਾਈ, ਦੇਵਰਾਜ ਰਣੀ ਵਾਲੇ ਦਾ ਬੱਚਾ ਹੈਗਾ।
ਅੱਛਾ, ਠੀਕ ਹੈ ਜੀ। ਆਹ ਦੇਖ ਸਕਦੇ ਜੀ,
ਆ ਦਿਖਾ ਦੇ ਬਾਈ।
ਉਹ ਸੀ ਬਾਈ ਉਧਰ, ਬਾਈ ਨਾਲ ਗੱਲ ਕਰੋ, ਮੈਕ ਲਾ ਦੂ, ਮੈਕ ਲਾ।
ਹਾਂ
ਲੈ ਆ ਬਾਈ, ਉਹ ਆ ਬਾਈ।
ਕੀ ਇਹਨਾਂ ਦੇ ਕੋਲੇ, ਵੀਰਾਂ ਕੋਲੇ ਮਾਰਵਾੜੀ ਨਸਲ ਦਾ ਘੋੜਾ ਹੈਗਾ ਜੀ। ਆਪਾਂ ਵੀਰ ਨਾਲ ਗੱਲਬਾਤ ਕਰਦੇ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਵੀਰ ਜੀ, ਇਹਦੀ ਆਪਾਂ ਜੇ ਹਾਈਟ ਦੇਖੀਏ, ਹਾਈਟ ਕਿੰਨੀ ਹੈ ਜੀ?
ਇਹਦੀ ਸਾਢੇ ਪੈਂਹਠ ਇੰਚ ਹਾਈਟ ਹੈ ਵੀਰੇ।
ਸਾਢੇ ਪੈਂਹਠ ਜੀ। ਤੇ ਉਮਰ ਕਿੰਨੀ ਜੀ ਇਹਦੀ?
ਹਾਂਜੀ ਹਾਂਜੀ ਹਾਂਜੀ। ਇਹ ਪੰਜ ਸਾਲ ਦਾ ਵੀਰੇ।
ਪੰਜ ਸਾਲ ਦਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਮਾਰਵਾੜੀ, ਪਿਓਰ ਮਾਰਵਾੜੀ ਹੈ ਨਾ ਜੀ।
ਹਾਂਜੀ, ਪਿਓਰ ਮਾਰਵਾੜੀ ਹੈ ਜੀ।
ਤੇ ਆਪਣਾ ਜਿਹੜਾ ਸਟੱਡ ਫਾਰਮ ਮੋਹਾਲੀ ਦੇ ਵਿੱਚ ਆ, ਮੋਹਾਲੀ 'ਚ।
ਮੋਹਾਲੀ, ਹਾਂਜੀ ਹਾਂਜੀ। ਏਅਰਪੋਰਟ ਦੇ, ਇੰਟਰਨੈਸ਼ਨਲ ਏਅਰਪੋਰਟ ਦੇ ਬਿਲਕੁਲ ਇੱਕ ਇੱਕ ਕਿਲੋਮੀਟਰ ਪਹਿਲਾਂ ਵਾਰਿਸ ਸਟੱਡ ਫਾਰਮ ਹੈ ਜੀ।
ਤੇ ਆਪਾਂ ਇੱਥੇ ਮੁਕਤਸਰ ਮਾਘੀ ਮੇਲੇ ਕੱਲ੍ਹ ਆਏ ਸੀਗੇ ਜਾਂ ਪਰਸੋਂ?
ਪਰਸੋਂ ਆਏ ਸੀਗੇ ਜੀ।
ਪਰਸੋਂ ਆਏ ਸੀਗੇ।
ਹਾਂਜੀ ਹਾਂਜੀ ਹਾਂਜੀ।
ਸੋ ਕਿੱਦਾਂ ਲੱਗਿਆ ਜੀ ਤੁਹਾਨੂੰ ਇੱਥੇ ਆ ਕੇ?
ਬਹੁਤ ਵਧੀਆ ਵੀਰੇ ਮਾਹੌਲ ਹੈ, ਬਹੁਤ ਵਧੀਆ, ਬਹੁਤ ਵਧੀਆ ਰਿਸਪੌਂਸ ਮਿਲਿਆ ਵੀਰੇ।
ਕਿਵੇਂ ਦਾ ਰਿਸਪੌਂਸ ਮਿਲਿਆ ਇੱਥੋਂ? ਬਹੁਤ ਵਧੀਆ।
ਹਾਂਜੀ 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 ਹਾਂਜੀ।
ਤੇ ਤੁਸੀਂ ਸੇਲ ਪਰਚੇਜ਼ ਦਾ ਕੰਮ ਕਰਦੇ ਕਿ ਜਾਂ ਸ਼ੌਂਕ?
ਨਹੀਂ ਨਹੀਂ, ਅਸੀਂ ਤਾਂ ਵੈਸੇ ਬਸ ਸ਼ੌਂਕ ਵਾਸਤੇ ਰੱਖੇ ਹੋਏ ਨੇ।
ਸ਼ੌਂਕ ਵਾਸਤੇ ਆਏ ਜੀ।
ਹਾਂਜੀ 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 ਹਾਂਜੀ।
ਹੋਰ ਵੀ ਆਪਣੇ ਕੋਲ ਬਰੀਡ ਹੈਗੀ ਆ ਮਾਰਵਾੜੀ ਤੋਂ?
ਆਵੇ ਸੋਲਾਂ ਸਤਾਰਾਂ ਜਾਨਵਰ ਆਪਣੇ ਕੋਲ ਹੋਰ ਵੀ ਹੈਗੇ ਨੇ ਘੋੜੇ, ਸੋਲਾਂ ਸਤਾਰਾਂ ਜਾਨਵਰ ਹੋਰ ਵੀ ਫਾਰਮ ਦੇ ਹੈਗੇ।
ਹਾਂਜੀ, ਸੋਲਾਂ ਸਤਾਰਾਂ ਹੋਰ ਵੀ ਜਾਣੇ ਹੈਗੇ ਆ।
ਹਾਂਜੀ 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 ਹਾਂਜੀ।
ਤੇ ਆਪਣਾ ਕੋਈ ਪੇਜ ਵੀ ਹੈਗਾ ਜੀ?
ਹਾਂਜੀ, ਵਾਰਿਸ ਸਟੱਡ ਫਾਰਮ ਦੇ ਨਾਂ ਤੋਂ ਪੇਜ ਹੈ ਜੀ।
ਵਾਰਿਸ ਸਟੱਡ ਫਾਰਮ ਦੇ ਨਾਮ ਦੇ ਉੱਪਰ ਆਪਣਾ ਪੇਜ ਹੈ ਜੀ।
ਹਾਂਜੀ ਹਾਂਜੀ ਹਾਂਜੀ। ਇਹ ਘੋੜਾ ਅਸੀਂ ਸੁਖਬੀਰ ਬਾਦਲ ਦੇ ਘਰੇ ਬਰੀਡ ਹੋਇਆ ਜੀ। ਇਹ ਇਹ ਮਾਰਵਾੜੀ ਘੋੜਾ ਜੀ, ਇਹ ਮਾਰਵਾੜੀ ਘੋੜਾ ਇਹ, ਤੇ ਪੰਜ ਸਾਲ ਦੀ ਇਹਦੀ ਏਜ ਹੈ, ਤੇ ਦੇਵਰਾਜ ਰਣੀਆਂ ਦਾ ਬੱਚਾ ਇਹ, ਤੇ ਮਾਂ ਇਹਦੀ ਰਾਜਹੰਸ ਦੀ ਹੈ ਰੁਕਮਣੀ।
ਹਾਂਜੀ ਹਾਂਜੀ ਹਾਂਜੀ, ਓਕੇ ਜੀ। ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ
ਮੈਂ ਦੇਖ ਰਿਹਾ ਸੀ ਕਿ ਸਭ ਤੋਂ ਜ਼ਿਆਦਾ ਨਾ ਮਤਲਬ ਕਿ ਕਰਾਊਡ ਜਿੱਦਾਂ ਕਹਿ ਸਕਦੇ ਹਨਾ ਆਪਾਂ, ਦੇਖ ਰੇਖ ਜਾਏ ਦੇਖ ਸਕਦੇ ਆਪਾਂ, ਸਭ ਤੋਂ ਜ਼ਿਆਦਾ ਤੁਹਾਡੇ ਸਟੱਡ ਫਾਰਮ ਦੇ ਉੱਪਰ ਸੀਗਾ ਹਨਾ।
ਹਾਂਜੀ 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 ਹਾਂਜੀ
ਤੇ ਹਾਲੇ ਵੀ ਮਤਲਬ ਕਿ ਸਮਾਪਤੀ ਹੈ ਕਹਿ ਸਕਦੇ ਹਾਂ, ਪਰ ਹਾਲੇ ਵੀ ਬਹੁਤ ਜਿਹੜੇ ਆ, ਇੱਕ ਤਾਂ ਉਹ ਆਕਰਸ਼ਕ ਬੜੇ ਕਰਦੇ ਜਿਹੜੇ ਛੋਟੇ ਛੋਟੇ ਘੋੜੇ ਆ, ਉਹਨਾਂ ਦਾ ਕੀ ਨਾਮ ਦੱਸਿਆ ਸੀਗਾ?
ਹਾਂਜੀ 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 ਹਾਂਜੀ। ਇਹ ਘੋੜੇ ਸੀਗੇ ਉਹਦੇ ਪੋਨੀ, ਅਮਰੀਕਨ ਮਿਨੀਏਚਰ ਪੋਨੀ ਨੇ ਜੀ ਉਹ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਤੁਸੀਂ ਹਰ ਸਾਲ ਆਉਂਦੇ ਇੱਥੇ?
ਨਹੀਂ, ਪਹਿਲੇ ਸਭ ਇੱਕ ਪਹਿਲੀ ਵਾਰ ਇਸ ਸਾਲ ਜੀ।
ਅੱਛਾ, ਪਹਿਲੀ ਵਾਰ ਆਏ ਜੀ।
ਹਾਂਜੀ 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 ਹਾਂਜੀ।
ਤੇ ਤੁਹਾਡਾ ਸਟੱਡ ਫਾਰਮ ਦੇਖਣਾ ਹੋਵੇ ਤੇ ਕਿਸੇ ਨੇ,
ਏਅਰਪੋਰਟ ਤੋਂ, ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਤੋਂ ਇੱਕ ਕਿਲੋਮੀਟਰ ਪਹਿਲਾਂ ਵਾਰਿਸ ਸਟੱਡ ਫਾਰਮ ਜੀ।
ਕੰਟੈਕਟ ਨੰਬਰ ਕੋਈ ਤੁਹਾਡਾ?
Nine eight one five zero eight five double eight zero ਜੀ।
ਠੀਕ ਹੈ ਜੀ। ਆਹ ਜਿਹੜੀਆਂ ਮੈਂ ਦੇਖ ਰਿਹਾ ਜੀ ਟਰਾਲੀਆਂ ਇਹਨਾਂ ਦੀਆਂ, ਇਹ ਬੜੇ ਸ਼ੌਂਕ ਨਾਲ ਤਿਆਰ ਕੀਤੀਆਂ ਲੱਗਦਾ ਹਨਾ ਜੀ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ। ਇਹ ਘੋੜਿਆਂ ਵਾਸਤੇ ਤਿਆਰ ਕੀਤੇ ਹੋਏ ਨੇ ਜੀ।
ਇਹ ਇਹੋ ਜਿਹੜੇ ਵੀਰ ਆ ਤੇ ਆਮ ਲੋਕੀ ਅਠਾਰਾਂ ਥੁਰਾਂ ਨੂੰ ਪਾਉਂਦੇ, ਪੰਦਰਾਂ ਸੋਲਾਂ ਲੱਖ ਵਾਲੀ ਨੂੰ, ਤੇ ਇਹ ਤੁਸੀਂ ਰੱਖੀਆਂ ਤਿਆਰ ਕਰਕੇ ਘੋੜਿਆਂ ਦੇ ਸ਼ੌਂਕ ਵਾਸਤੇ ਹਨਾ ਜੀ।
ਹਾਂ ਅਠਾਰਾਂ। ਹਾਂਜੀ ਹਾਂਜੀ। ਘੋੜਿਆਂ ਵਾਸਤੇ, ਹਾਂਜੀ ਹਾਂਜੀ। ਜੇ ਟਰੈਵਲਿੰਗ ਵਾਸਤੇ ਹੁਣ ਕਿਵੇਂ ਇਹਦੇ ਘੋੜਾ ਸੇਫ ਰਹਿੰਦਾ, ਇੱਕ ਤਾਂ ਜੀ ਕੋਈ ਸੱਟ ਪੇਟ ਦਾ ਖਤਰਾ ਨਹੀਂ ਹੈ, ਠੰਡ ਦਾ, ਕੋਈ ਗਰਮੀ ਦਾ, ਮਤਲਬ ਠੰਡ 'ਚ ਜਿਵੇਂ ਹੁਣ ਆਪਾਂ ਗੱਡੀ 'ਚ ਦੂਜੀ ਲੈਂਦੇ, ਕੰਫਰਟੇਬਲ ਰਹਿੰਦਾ ਘੋੜਾ ਇਹਦੇ 'ਚ, ਮਤਲਬ ਵਧੀਆ ਕੰਫਰਟੇਬਲ ਰਹਿੰਦਾ ਜੀ।
ਤੁਹਾਡੀ ਇੱਕ ਹੈਗੀ ਆ ਟਰਾਲੀ, ਇਹ ਕਿੰਨੇ 'ਚ ਬਣ ਜਾਂਦੀ ਹੈ?
ਇਹ ਛੇ ਕੁ ਲੱਖ ਰੁਪਏ ਦੀ ਬਣ ਜਾਂਦੀ ਵੀਰੇ।
ਛੇ ਲੱਖ ਰੁਪਏ ਦੀ।
ਹਾਂਜੀ ਹਾਂ, ਛੇ ਸਵਾ ਛੇ ਲੱਖ ਦੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਇਹਨਾਂ ਨੇ ਇੱਥੇ ਸਟੱਡ ਫਾਰਮ ਆਪਣਾ ਬਣਾਇਆ ਸੀ, ਤੇ ਆਹ ਇੱਥੇ ਇਹਨਾਂ ਨੇ ਪੂਰਾ ਐ ਆਲੀਸ਼ਾਨ ਬਣਾਇਆ ਬਹਿਣ ਵਾਸਤੇ। ਤੇ ਆਹ ਦੇਖ ਸਕਦੇ ਹੈ ਪੂਰੇ ਸ਼ੌਂਕੀ ਜੱਟ ਆ, ਦੇਖ ਲਓ ਹੈ। ਇਹ ਤਾਂ ਆਪਾਂ ਕਹਿ ਸਕਦੇ ਜਿਵੇਂ ਜੰਗਲ 'ਚ ਮੰਗਲ ਲਾਉਣ ਵਾਲੀ ਗੱਲ ਕੀਤੀ ਇਹਨਾਂ ਨੇ। ਆਹ ਦੇਖ ਲਓ, ਪੂਰਾ ਪੈਲਸ ਹੀ ਬਣਾਤਾ ਕਿ ਇਹਨੂੰ ਪੈਲੀ ਨੂੰ। ਇਹ ਜਿਹੜੇ ਛੋਟੇ ਘੋੜੇ ਆ, ਇਹ ਇੱਥੇ ਸਿਰਫ ਪੰਜਾਬ ਦੇ ਵਿੱਚ ਸੁਖਬੀਰ ਬਾਦਲ ਜੀ ਕੋਲ ਸੀਗੇ ਤੇ ਇਹਨਾਂ ਨੇ ਸੁਖਬੀਰ ਬਾਦਲ ਜੀ ਕੋਲੋਂ ਇਹ ਬਰੀਡ ਲਈ ਸੀਗੀ। ਇਹ ਅਮਰੀਕਾ ਤੋਂ ਐਕਸਪੋਰਟ ਹੋਏ ਨੇ। ਇਹ ਇੱਥੇ ਪੰਜਾਬ ਜਾਂ ਇੰਡੀਆ ਦੇ ਵਿੱਚ ਨਹੀਂ ਮਿਲਦੇ, ਹੋਰ ਵੀ ਕਿਸੇ ਆਪਾਂ ਨੂੰ ਸਟੇਟ ਦੇ ਵਿੱਚ ਨਹੀਂ ਮਿਲਣਗੇ। ਇਹ ਇੱਥੇ ਇਕੱਲੇ ਇੱਕ ਸੁਖਬੀਰ ਬਾਦਲ ਜੀ ਕੋਲ ਨੇ ਔਰ ਉਹਨਾਂ ਤੋਂ ਇਹਨਾਂ ਨੇ ਵਾਰਸ ਜਿਹੜਾ ਸਟੱਡ ਫਾਰਮ ਆ, ਉਹਨਾਂ ਤੋਂ ਇਹਨਾਂ ਨੇ ਬਰੀਡ ਇਹ ਜਿਹੜੀ ਆ ਲਈ ਹੋਈ ਆ ਤੇ ਅੱਗੇ ਵੀ ਇਹ ਹੋਰ ਬਰੀਡ ਤਿਆਰ ਕਰ ਰਹੇ ਨੇ।